ਸੰਗਤ, ਧਰਮ ਯੁੱਧ ਕੀਤਾ। ਹੁਣ ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ, ਜਿਨ੍ਹਾਂ ਦੇ ਘਰ ਪੰਜ ਪੁੱਤਰ ਪੈਦਾ ਹੋਏ, ਸਭ ਤੋਂ ਵੱਡਾ ਪੁੱਤਰ ਸੀ ਬਾਬਾ ਗੁਰਦਿੱਤਾ, ਜਿਨ੍ਹਾਂ ਦੇ ਜਿਨ੍ਹਾਂ ਦੇ ਮੁਤਲਕ ਤੁਸੀਂ ਇੱਕ ਵਾਕ ਜਿਹੜਾ ਹੈ ਉਹ ਰੋਜ਼ਾਨਾ ਪੜ੍ਹਦੇ ਹੋ। ਜਿਹੜਾ ਵੀ ਬਾਬਾ ਗੁਰਦਿੱਤਾ ਜੀ ਨੂੰ ਯਾਦ ਕਰਦਾ ਹੈ, ਉਹਦੇ ਸਹੀ ਜ਼ਿਹਨ ਦੇ ਵਿੱਚ ਉਹ ਵਾਕ ਆ ਜਾਂਦਾ ਹੈ, ਧੰਨ ਧੰਨ ਬਾਬਾ ਗੁਰਦਿੱਤਾ ਜੀ, ਦੀਨ ਦੁਨੀ ਦਾ ਟਿੱਕਾ ਜੀ, ਜੋ ਵਰ ਮੰਗਿਆ ਸੋ ਵਰ ਦਿੱਤਾ। ਵੱਡਾ ਤਪਸਵੀ ਸੀ ਬਾਬਾ ਗੁਰਦਿੱਤਾ। ਸਾਧ ਸੰਗਤ, ਬਾਬਾ ਗੁਰਦਿੱਤਾ ਜੀ ਨੇ ਇਸ ਸੰਸਾਰ ਦੇ ਅੰਦਰ ਵੱਡੀ ਬੰਦਗੀ ਕੀਤੀ। ਬਾਬਾ ਗੁਰਦਿੱਤਾ ਜੀ ਦੇ ਘਰ ਹੁਣ ਇੱਕ ਪੁੱਤਰ ਪੈਦਾ ਹੋਇਆ, ਜਿਸ ਦਾ ਨਾਮ ਰੱਖਿਆ ਗਿਆ ਧੀਰਮਲ। ਧੀਰਮਲ ਤੋਂ ਬਾਅਦ ਇੱਕ ਪੁੱਤਰ ਪੈਦਾ ਹੋਇਆ ਸਨ ਸੋਲਾਂ ਸੌ ਸਨ ਸੋਲਾਂ ਸੌ ਤੀਹ ਦੇ ਵਿੱਚ ਤੇ ਸੋਲਾਂ ਜਨਵਰੀ ਦੇ ਵਿੱਚ। ਸਾਧ ਸੰਗਤ, ਇਸ ਕੀਰਤਪੁਰ ਸਾਹਿਬ ਦੀ ਧਰਤੀ ਨੂੰ ਭਾਗ ਲੱਗੇ। ਪਰ ਮੈਂ ਗੱਲ ਪਹਿਲਾਂ ਇਸ ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ ਜੀ ਦੇ ਦਰਬਾਰ ਦੀ ਕਰਨੀ ਹੈ। ਜਨਮ ਦੀ ਗਾਥਾ ਮੈਂ ਤੁਹਾਡੇ ਨਾਲ ਅੱਗੇ ਚੱਲ ਕੇ ਸਾਂਝੀ ਕਰਨੀ ਹੈ। ਕਿਉਂ? ਕਿਉਂਕਿ ਅੱਜ ਇਸ ਸਜੇ ਹੋਏ ਸੁੰਦਰ ਦਰਬਾਰ ਦੇ ਅੰਦਰ ਇਹ ਸਾਰੀ ਰੌਣਕ ਵੇਖ ਕੇ, ਇਹ ਸ਼ਾਨੋ ਸ਼ੌਕਤ ਵੇਖ ਕੇ ਅੱਜ ਮੇਰਾ ਦਿਲ ਚਾਹੁੰਦਾ ਹੈ ਕਿ ਮੈਂ ਇਸ ਦਰਬਾਰ ਦੀ ਉਪਮਾ ਇੱਕ ਕਵਿਤਾ ਦੇ ਰੂਪ ਦੇ ਵਿੱਚ ਕਰਾਂ। ਆਓ ਸਾਧ ਸੰਗਤ ਤੱਕੋ, ਇਹ ਜਿਹੜਾ ਦਰ ਹੈ ਇਸ ਸੰਸਾਰ ਦੇ ਅੰਦਰ ਸਾਰੇ ਦਰਾਂ ਤੋਂ ਉੱਚਾ ਹੈ। ਇੱਕ ਵਿਦਵਾਨ ਕਹਿੰਦਾ ਹੈ, ਜੋ ਦਰ ਦਰ ਤੇ ਝੁਕ ਜਾਏ ਉਸੇ ਸਰ ਨਹੀਂ ਕਹਤੇ, ਔਰ ਜਿਸੇ ਦੇਖ ਕਰ ਸਰ ਨਾ ਝੁਕੇ ਉਸੇ ਦਰ ਨਹੀਂ ਕਹਤੇ। ਤੇ ਇਹ ਇਹੋ ਜਿਹਾ ਦਰ ਹੈ ਕਿ ਭੀਮ ਚੰਦ ਵਰਗੇ ਰਾਜੇ, ਜਿਨ੍ਹਾਂ ਦੀ ਧੌਣ ਦੇ ਵਿੱਚ ਹੰਕਾਰ ਦਾ ਕਿੱਲਾ ਸੀ, ਹੰਕਾਰੇ ਸੀ, ਪਰ ਜਦੋਂ ਡਿਉਢੀ ਲੰਘੇ ਉਹਨਾਂ ਦੀ ਧੌਣ ਜਿਹੜੀ ਸੀ, ਇਹ ਸ਼ਾਨੋ ਸ਼ੌਕਤ, ਇਹ ਜਾਹੋ ਜਲਾਲ, ਇਹ ਰੱਬੀ ਨੂਰ ਵੇਖ ਕੇ ਤੇ ਆਪਣੇ ਆਪ ਝੁਕ ਗਈ। ਸਾਧ ਸੰਗਤ, ਇਹ ਇਹੋ ਜਿਹਾ ਦਰ ਹੈ ਜਿਹਨੂੰ ਵੇਖ ਕੇ ਕੁੱਲ ਕਾਇਨਾਤ ਜਿਹੜੀ ਹੈ ਉਹ ਸਜਦੇ ਕਰਦੀ ਹੈ। ਆਓ ਤੱਕੋ ਕਿ ਇਸ ਦਰਬਾਰ ਦੀ ਸ਼ੋਭਾ, ਇਸ ਦਰਬਾਰ ਦੀ ਮਹਿਮਾ ਬੇਅੰਤ ਹੈ, ਕਹਿਣ ਤੇ ਕਥਨ ਤੋਂ ਬਾਹਰੀ ਹੈ, ਪਰ ਫਿਰ ਵੀ ਕਵੀ ਨੇ ਇਸ ਨੂੰ ਕਲਮਬੰਦ ਕਰਨ ਦਾ ਯਤਨ ਕੀਤਾ ਹੈ। ਬੜੇ ਪਿਆਰ ਦੇ ਨਾਲ, ਸਤਿਕਾਰ ਦੇ ਨਾਲ ਤਵੱਜੋ ਦੇ ਕੇ ਸਰਵਣ ਕਰੋ। ਇੱਕ ਇੱਕ ਲਾਈਨ, ਇੱਕ ਇੱਕ ਸ਼ਬਦ ਬੜਾ ਘੜ ਕੇ ਕਵੀਸ਼ਰੀ ਦਾ ਇਸ ਕਵੀ ਨੇ ਪਾਇਆ ਹੈ ਤੇ ਮੈਨੂੰ ਇਹ ਕਵਿਤਾ ਬੜੀ ਪਿਆਰੀ ਲੱਗਦੀ ਹੈ, ਤੇਰਾ ਦਰ ਉੱਚਾ ਹੈ ਸਰਬ ਦਰਾਂ ਤੋਂ।
ਬਖਸ਼ਿਆ ਖਜ਼ਾਨਾ ਹੈ ਗਿਆਨ ਤੱਤ ਦਾ, ਮੰਗਿਆ ਤੁਸਾਂ ਨੇ ਭਲਾ ਸਰਬੱਤ ਦਾ, ਮੰਗਿਆ ਤੁਸਾਂ ਨੇ ਭਲਾ ਸਰਬੱਤ ਦਾ।
ਅੰਬਰੀ ਉਡਾਤਾ ਹੈ ਬਗੈਰ ਪਰਾਂ ਤੋਂ, ਤੇਰਾ ਦਰ ਉੱਚਾ ਹੈ ਸਰਬ ਦਰਾਂ ਤੋਂ, ਤੇਰਾ ਦਰ ਉੱਚਾ ਹੈ ਸਰਬ ਦਰਾਂ ਤੋਂ।
ਬਖਸ਼ਿਆ ਖਜ਼ਾਨਾ ਹੈ ਗਿਆਨ ਤੱਤ ਦਾ, ਮੰਗਿਆ ਤੁਸਾਂ ਨੇ ਭਲਾ ਸਰਬੱਤ ਦਾ, ਮੰਗਿਆ ਤੁਸਾਂ ਨੇ ਭਲਾ ਸਰਬੱਤ ਦਾ।
ਅੰਬਰੀ ਉਡਾਤਾ ਹੈ ਬਗੈਰ ਪਰਾਂ ਤੋਂ, ਤੇਰਾ ਦਰ ਉੱਚਾ ਹੈ ਸਰਬ ਦਰਾਂ ਤੋਂ, ਤੇਰਾ ਦਰ ਉੱਚਾ ਹੈ ਸਰਬ ਦਰਾਂ ਤੋਂ।
ਚੰਦ ਸੂਰ ਨਾਲੋਂ ਕਿਤੇ ਵੱਧ ਨੂਰ ਦਾ, ਬੌਣੀਆਂ ਜੋ ਪਰਬਤੀ ਵਖਾਈਆਂ ਮੂਰਤਾਂ, ਬੌਣੀਆਂ ਜੋ ਪਰਬਤੀ ਵਖਾਈਆਂ ਮੂਰਤਾਂ।
ਉੱਚੀ ਸੁੱਚੀ ਸਿਫਤ ਹਰੇਕ ਤਰ੍ਹਾਂ ਤੋਂ, ਤੇਰਾ ਦਰ ਉੱਚਾ ਹੈ ਸਰਬ ਦਰਾਂ ਤੋਂ, ਤੇਰਾ ਦਰ ਉੱਚਾ ਹੈ ਸਰਬ ਦਰਾਂ ਤੋਂ।
ਓ ਹੀਰਿਆਂ ਨਾ ਮੜ੍ਹੀ ਜੋ ਸੁਨਹਿਰੀ ਰੰਗ ਹੈ, ਲਾਤਾ ਰੋਣ ਬਦੀ ਦਾ ਬੁਰਾ ਕਲੰਕ ਹੈ, ਲਾਤਾ ਰੋਣ ਬਦੀ ਦਾ ਬੁਰਾ ਕਲੰਕ ਹੈ।
ਆਪਣਾ ਕੀ ਬੰਦੇ ਜਾ ਕੇ ਐਸੇ ਘਰਾਂ ਤੋਂ, ਤੇਰਾ ਦਰ ਉੱਚਾ ਹੈ ਸਰਬ ਦਰਾਂ ਤੋਂ, ਤੇਰਾ ਦਰ ਉੱਚਾ ਹੈ ਸਰਬ ਦਰਾਂ ਤੋਂ।
ਤੁਸੀਂ ਰਾਜ ਸੇ ਗੁਰੂ ਇਸ ਜੱਗ ਦੇ, ਅੱਜ ਦੇ ਵੀ ਨਕਲੀ ਨੇ ਥਾਂ ਥਾਂ ਠੱਗਦੇ, ਅੱਜ ਦੇ ਵੀ ਨਕਲੀ ਨੇ ਥਾਂ ਥਾਂ ਠੱਗਦੇ।
ਬੋਤਲਾਂ ਦੀ ਤੇਰਨੀ ਤੁਰੀ ਦਾ ਖਰਾ ਤੋਂ, ਤੇਰਾ ਦਰ ਉੱਚਾ ਹੈ ਸਰਬ ਦਰਾਂ ਤੋਂ, ਤੇਰਾ ਦਰ ਉੱਚਾ ਹੈ ਸਰਬ ਦਰਾਂ ਤੋਂ।
ਜਿਨ੍ਹਾਂ ਪਾਲੀ ਜਪ ਜੀ ਜੋ ਬ੍ਰਹਮ ਸਿੱਖਿਆ, ਪਰੇ ਹੋ ਕੇ ਮਮਤਾ ਨੂੰ ਵੰਨ ਵੇਖਿਆ, ਪਰੇ ਹੋ ਕੇ ਮਮਤਾ ਨੂੰ ਵੰਨ ਵੇਖਿਆ।
ਹੇਡੇ ਹੋ ਮੰਗਤ ਪਾਰ ਸਤਾ ਸਰਾ ਤੋਂ, ਤੇਰਾ ਦਰ ਉੱਚਾ ਹੈ ਸਰਬ ਦਰਾਂ ਤੋਂ, ਤੇਰਾ ਦਰ ਉੱਚਾ ਹੈ ਸਰਬ ਦਰਾਂ ਤੋਂ।
ਜਿਹੜੇ ਤੇਰੇ ਚਰਨ ਕਮਲ ਚੁੰਮ ਗਏ, ਗਗਨ ਪਤਾਲ ਪੁਰੀਆਂ ਚ ਘੁੰਮ ਗਏ, ਗਗਨ ਪਤਾਲ ਪੁਰੀਆਂ ਚ ਘੁੰਮ ਗਏ।
ਉੱਚੀ ਉੱਚੀ ਸੱਚ ਗਾਉਂਦੇ ਬਿਨਾਂ ਡਰਾਂ ਤੋਂ, ਤੇਰਾ ਦਰ ਉੱਚਾ ਹੈ ਸਰਬ ਦਰਾਂ ਤੋਂ, ਤੇਰਾ ਦਰ ਉੱਚਾ ਹੈ ਸਰਬ ਦਰਾਂ ਤੋਂ।
ਉਹ ਤੱਕੀਆਂ ਪ੍ਰੇਮ ਦੀਆਂ ਜਿਨ੍ਹਾਂ ਚਾਕੀਆਂ, ਖੋਲੀਆਂ ਸਵਰਗਾਂ ਉਹਨਾਂ ਲਈ ਤਾਕੀਆਂ, ਖੋਲੀਆਂ ਸਵਰਗਾਂ ਉਹਨਾਂ ਲਈ ਤਾਕੀਆਂ।
ਜਾਂਦੇ ਰਥ ਸ਼ੂਭ ਦੇ ਬਗੈਰ ਲਰਾਂ ਤੋਂ, ਤੇਰਾ ਦਰ ਉੱਚਾ ਹੈ ਸਰਬ ਦਰਾਂ ਤੋਂ, ਤੇਰਾ ਦਰ ਉੱਚਾ ਹੈ ਸਰਬ ਦਰਾਂ ਤੋਂ।
ਜੀ ਜਿਹੜੇ ਲੋਕ ਸੱਚ ਨੂੰ ਕਬੂਲ ਕਰਦੇ, ਹਰ ਮੈਦਾਨ ਫਤਿਹ ਉਹ ਕਦੇ ਨਾ ਹਾਰਦੇ, ਹਰ ਮੈਦਾਨ ਫਤਿਹ ਉਹ ਕਦੇ ਨਾ ਹਾਰਦੇ।
ਪੱਕਾ ਆਸਾਂ ਉੱਚੀਆਂ ਇਹੋ ਜਿਹੇ ਨਰਾਂ ਤੋਂ, ਤੇਰਾ ਦਰ ਉੱਚਾ ਹੈ ਸਰਬ ਦਰਾਂ ਤੋਂ,
ਤੇਰਾ ਦਰ ਉੱਚਾ ਹੈ ਸਰਬ ਦਰਾਂ ਤੋਂ।
ਤੇਰੀਆਂ ਰਹਿਮਤਾਂ ਦਾ ਦਰ ਸਦਾ ਖੁੱਲ੍ਹਾ, ਕੋਈ ਚੱਲ ਕੇ ਦਰ ਤੇ ਆਏ ਤਾਂ ਸਹੀ। ਤੇਰੀਆਂ ਰਹਿਮਤਾਂ ਦਾ ਦਰ ਸਦਾ ਖੁੱਲ੍ਹਾ, ਕੋਈ ਚੱਲ ਕੇ ਦਰ ਤੇ ਆਏ ਤਾਂ ਸਹੀ। ਝੋਲੀ ਰਹਿਮਤਾਂ ਨਾਲ ਸਭ ਦੀ ਭਰੀ ਜਾਂਦੀ, ਕੋਈ ਆਣ ਕੇ ਦਾਮਨ ਫੈਲਾਏ ਤਾਂ ਸਹੀ। ਪੂਰਾ ਹਰ ਅਜਮਾਇਸ਼ ਵਿੱਚ ਉਤਰਦਾ ਹੈ, ਕੋਈ ਆਣ ਕੇ ਤੈਨੂੰ ਅਜਮਾਏ ਤਾਂ ਸਹੀ। ਸਾਰੇ ਸੌਰ ਦੇ ਕਾਜ ਗੁਰੂ ਖਾਲਸਾ ਜੀ, ਕੋਈ ਮਨ ਨੂੰ ਇੱਥੇ ਟਿਕਾਏ ਤਾਂ ਸਹੀ। ਸਾਧ ਸੰਗਤ, ਇਹ ਦਰਬਾਰ ਐਸਾ ਹੈ, ਇਸ ਦਰਬਾਰ ਦੇ ਅੰਦਰ ਬੜੀ ਵਾਰ ਦੁਸ਼ਮਣ ਵੈਰੀ ਜਿਹੜੇ ਨੇ ਚੜ੍ਹ ਕੇ ਆਏ ਤੇ ਮੂੰਹ ਦਿਖਾ ਕੇ ਵਾਪਸ ਮੁੜੇ। ਤੇ ਇਸ ਦਰ ਦੇ ਉੱਤੇ ਜੇ ਵੈਰੀ ਲੋਕ ਨੀਵੇਂ ਹੋ ਕੇ ਆਏ, ਸ਼ਰਨ ਦੇ ਵਿੱਚ ਆਏ, ਤੇ ਇਸ ਦਰ ਨੇ ਉਹਨਾਂ ਨੀਵੇਂ ਹੋ ਕੇ ਆਇਆਂ ਨੂੰ ਗਲ ਦੇ ਨਾਲ ਵੀ ਲਾਇਆ, ਕਿਉਂਕਿ ਖਾਲਸੇ ਦਾ ਸਿਧਾਂਤ ਹੈ ਨਿਉ ਕੇ ਆਏ ਨੂੰ ਦੇਗ ਤੇ ਚੜ੍ਹ ਕੇ ਆਏ ਨੂੰ ਤੇਗ, ਇਹ ਦਿੰਦੇ ਨੇ।
ਸਾਰੀ ਫੋਟੋ ਲਈ ਕਥਾ ਦੀ ਸਾਰੀ ਫੋਟੋ ਲੈ ਲਈ।
ਸਾਧ ਸੰਗਤ, ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ ਜੀ ਦੇ ਘਰ ਦੀ ਮਹਿਮਾ ਕਹਿਣ ਤੇ ਕਥਨ ਤੋਂ ਬਾਹਰੀ ਹੈ। ਧੰਨ ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਜੀ ਦੇ ਘਰ ਬਾਬਾ ਗੁਰਦਿੱਤਾ ਜੀ ਦਾ ਜਨਮ ਹੋਇਆ, ਵਿਆਹ ਹੋਇਆ ਮਾਤਾ ਨਿਹਾਲ ਕੌਰ ਜੀ ਦੇ ਨਾਲ। ਤੇ ਵਿਆਹ ਹੋਇਆ ਕਿਤੇ? ਸਾਡੇ ਕੋਲ ਬਟਾਲੇ ਦੀ ਧਰਤੀ ਤੇ। ਭਾਈ ਰਾਮਾ ਜੀ ਦੀ ਬੱਚੀ ਨਿਹਾਲ ਕੌਰ ਹੈ ਤੇ ਉਹਦੇ ਨਾਲ ਬਟਾਲੇ ਦੀ ਧਰਤੀ ਤੇ ਬਾਬਾ ਗੁਰਦਿੱਤਾ ਜੀ ਦਾ ਵਿਆਹ ਹੋਇਆ। ਸਮਾਂ ਬੀਤਿਆ, ਇਹਨਾਂ ਦੇ ਘਰ ਬਾਬਾ ਧੀਰਮਲ ਜੀ ਪੈਦਾ ਹੋਏ। ਤੇ ਸਾਧ ਸੰਗਤ, ਧੀਰਮਲੀਆਂ ਨੇ ਕੀ ਕੀਤਾ ਹੈ, ਉਹਦਾ ਇਤਿਹਾਸ ਤੁਸੀਂ ਭਲੀ ਭਾਂਤ ਜਾਣਦੇ ਹੋ। ਮੇਰੀ ਆਦਤ ਹੈ ਜਾਂ ਕਹਿ ਲਓ ਕਿ ਉਸਤਾਦਾਂ ਦੀ ਸਿੱਖਿਆ ਹੈ ਕਿ ਜਿਸ ਇਤਿਹਾਸ ਦੀ ਗੱਲ ਕਰਨੀ ਹੋਵੇ ਉਹਦੇ ਤੋਂ ਮੁਤੱਲਕ ਜਿਹੜਾ ਹੈ ਇਤਿਹਾਸ ਕੋਈ ਹੋਰ ਛੇੜਨਾ ਨਹੀਂ। ਸਾਧ ਸੰਗਤ, ਮੈਂ ਤਾਂ ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਜੀ ਤੋਂ ਸ਼ੁਰੂ ਕੀਤਾ ਹੈ ਕਿ ਉਹ ਲੜੀ ਜਿਹੜੀ ਹੈ ਉਹ ਜੁੜ ਸਕੇ, ਜਿਹਦੇ ਨਾਲ ਮੈਂ ਪੜਾਅ ਦਰ ਪੜਾਅ ਧੰਨ ਗੁਰੂ ਹਰਿਰਾਇ ਪਾਤਸ਼ਾਹ ਮਹਾਰਾਜ ਜੀ ਤੱਕ ਪਹੁੰਚ ਸਕਾਂ। ਹੁਣ ਇਸ ਧਰਤੀ ਦੇ ਉੱਤੇ ਧੰਨ ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਆਏ ਤੇ ਤਾਰਾ ਚੰਦ ਦੇ ਕੋਲੋਂ ਇਹ ਧਰਤੀ ਜਿਹੜੀ ਆ ਉਹ ਖਰੀਦੀ, ਇਹਦਾ ਮੁੱਲ ਪਾਇਆ। ਭਾਵੇਂ ਕਿ ਤਾਰਾ ਚੰਦ ਭੇਟਾ ਕਰਨੀ ਚਾਹੁੰਦਾ ਸੀ, ਪਰ ਧੰਨ ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਜੀ ਨੇ ਆਖਿਆ ਨਹੀਂ, ਇਹ ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ ਜੀ ਦਾ ਘਰ ਐਸਾ ਹੈ ਕਿ ਇੱਥੇ ਕਿਰਤੀਆਂ ਤੇ ਇੱਥੇ ਮਿਹਨਤਕਸ਼ ਬੰਦਿਆਂ ਦੀ ਜਿਹੜੀ ਮਿਹਨਤ ਦਾ ਪੈਸਾ ਹੁੰਦਾ ਹੈ, ਦਸਵੰਧ ਨਿਕਲਦਾ ਹੈ, ਉਹਦਾ ਲੰਗਰ ਚੱਲਦਾ ਹੈ। ਤੇ ਕਿਸੇ ਧਨਵਾਨ ਬੰਦੇ ਦਾ ਇੱਕੋ ਵਾਰ ਕੀਤਾ ਹੋਇਆ ਦਾਨ ਜਿਹੜਾ ਹੈ ਉਹਦਾ ਲੰਗਰ ਚਲਾ ਕੇ ਅਸੀਂ ਉਹਨਾਂ ਕਿਰਤੀਆਂ ਨੂੰ ਜਿਹੜਾ ਹੈ ਧੱਕਾ ਨਹੀਂ ਦੇ ਸਕਦੇ।
ਸ਼ਾਰਟ ਵਾਲੇ ਮਾਰੇ ਤੇ ਫਿਰ ਦੇਖ ਦੇਖੀ ਕਿ ਬਾਰਿਸ਼ ਵਿੱਚ ਝਟਕੇ ਵਾਲਾ ਹੋਗਾ ਲੱਗੇ ਨਾ
ਇਹ ਉਹਨਾਂ ਕਿਰਤੀਆਂ ਦੀ ਮਾਇਆ ਇਕੱਠੀ ਹੁੰਦੀ ਹੈ ਤੇ ਉਸ ਮਾਇਆ ਦੇ ਨਾਲ ਲੰਗਰ ਲੱਗਦੇ ਨੇ, ਉਸ ਮਾਇਆ ਦੇ ਨਾਲ ਹੀ ਸਾਰਾ ਕਾਰ ਵਿਹਾਰ ਗੁਰੂ ਘਰ ਦਾ ਚੱਲਦਾ ਹੈ।
ਨਹੀਂ ਕਰਦੇ ਨਹੀਂ ਬਸ
ਸਾਧ ਸੰਗਤ, ਧੰਨ ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਆਖਣ ਲੱਗੇ, ਅਸੀਂ ਤੇਰੇ ਕੋਲ ਇਹ ਭੇਟਾ ਵਿੱਚ ਨਹੀਂ ਲਵਾਂਗੇ, ਇਹ ਜ਼ਮੀਨ ਅਸੀਂ ਖਰੀਦਾਂਗੇ।
ਰਹਿਣ ਦੇ। ਨਹੀਂ ਕਰਨਾ
ਤਕਰੀਬਨ ਸੋਲਾਂ ਸੌ ਚੌਵੀ ਦੇ ਵਿੱਚ ਇਹ ਜ਼ਮੀਨ ਜਿਹੜੀ ਹੈ।
ਰਾਤ ਨੂੰ।